ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਿਓ ਕੱਢਣ ਤੋਂ ਬਾਅਦ ਜਿਹੜੀ ਖੁਰਚਣ ਬਚਦੀ ਹੈ, ਉਸ ਤੋਂ ਇੱਕ ਬਹੁਤ ਹੀ ਵਧੀਆ ਟੇਸਟੀ ਮਾਵਾ ਮਿਲਕ ਕੇਕ ਬਣਾ ਕੇ ਤਿਆਰ ਕੀਤਾ ਹੈ। ਇਹ ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਹੈ ਕਿ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਹਰ ਵਾਰੀ ਘਿਓ ਕੱਢਣ ਤੋਂ ਬਾਅਦ ਜਿਹੜੀ ਖੁਰਚਣ ਬਚਦੀ ਹੈ, ਉਸ ਨੂੰ ਸੁੱਟਣ ਦੀ ਬਜਾਏ ਇਸੇ ਤਰੀਕੇ ਨਾਲ ਸਵਾਦਿਸ਼ਟ ਬਾਜ਼ਾਰ ਵਿੱਚ ਮਿਲਣ ਵਾਲੀ ਮਹਿੰਗੀ ਮਿਠਾਈ ਬਣਾ ਕੇ ਤਿਆਰ ਕਰ ਲਓਗੇ। ਇਸ ਦੀ ਰੈਸਪੀ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ Punjabi kitchen ਦੇ ਲਾਈਵ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਵਿਜ਼ਿਟ ਕਰਨਾ ਤੇ ਉੱਥੇ ਇਸ ਦੀ ਪੂਰੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਮੈਂ ਆਪਣੇ ਚੈਨਲ ਤੇ ਡੇਲੀ ਲਾਈਵ ਆਉਂਦੀ ਹਾਂ, ਲਾਈਵ ਦੇ ਵਿੱਚ ਤੁਹਾਡੇ ਨਾਲ ਬਹੁਤ ਸਾਰੀਆਂ ਰੈਸਪੀਜ਼ ਸ਼ੇਅਰ ਕਰਦੀ ਹਾਂ। ਮੈਨੂੰ ਉਮੀਦ ਆ ਤੁਹਾਨੂੰ ਇਹ ਰੈਸਪੀ ਵੀ ਜ਼ਰੂਰ ਪਸੰਦ ਆਏਗੀ। ਇੰਨਾ ਵਧੀਆ ਟੇਸਟੀ ਮਿਲਕ ਕੇਕ ਬਣ ਕੇ ਤਿਆਰ ਹੋਇਆ ਹੈ ਕਿ ਸਾਰੇ ਖਾ ਕੇ ਬਹੁਤ ਖੁਸ਼ ਹੋਏ। ਇਸ ਨੂੰ ਬਣਾਉਣ ਲਈ ਬਾਜ਼ਾਰੋਂ ਕੁਝ ਵੀ ਲਿਆਉਣ ਦੀ ਜ਼ਰੂਰਤ ਨਹੀਂ ਹੈ। ਕੇਵਲ ਘਰ ਦੀਆਂ ਕੁਝ ਕੁ ਚੀਜ਼ਾਂ ਦਾ ਇਸਤੇਮਾਲ ਕਰਕੇ ਅਸੀਂ ਬਹੁਤ ਹੀ ਟੇਸਟੀ ਮਾਵਾ ਮਿਲਕ ਕੇਕ ਬਣਾ ਕੇ ਤਿਆਰ ਕਰ ਲੈਂਦੇ ਹਾਂ ਅਤੇ ਜਿਸ ਨੂੰ ਵੀ ਤੁਸੀਂ ਇਹ ਖਿਲਾਓਗੇ, ਉਹ ਯਕੀਨ ਹੀ ਨਹੀਂ ਕਰ ਪਾਏਗਾ ਕਿ ਇਸ ਨੂੰ ਤੁਸੀਂ ਘਿਓ ਦੀ ਬਚੀ ਹੋਈ ਖੁਰਚਣ ਤੋਂ ਬਣਾਇਆ ਹੈ। ਇਹ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਹੈ ਕਿ ਹਰ ਕੋਈ ਇਸ ਨੂੰ ਖਾ ਕੇ ਉਂਗਲਾਂ ਚੱਟਦਾ ਰਹਿ ਜਾਏਗਾ। ਇਸ ਨੂੰ ਬਣਾਉਣ ਲਈ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਿਹੜੀ ਮਲਾਈ ਤੋਂ ਤੁਸੀਂ ਘਿਓ ਬਣਾ ਰਹੇ ਹੋ, ਉਹ ਮਲਾਈ ਤੁਹਾਡੀ ਪੰਦਰਾਂ ਦਿਨਾਂ ਤੋਂ ਵੱਧ ਦਿਨਾਂ ਦੀ ਨਹੀਂ ਹੋਣੀ ਚਾਹੀਦੀ, ਭਾਵ ਜ਼ਿਆਦਾ ਪੁਰਾਣੀ ਮਲਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਜ਼ਿਆਦਾ ਪੁਰਾਣੀ ਮਲਾਈ ਤੋਂ ਜਦੋਂ ਅਸੀਂ ਘਿਓ ਕੱਢਦੇ ਹਾਂ ਤਾਂ ਮਲਾਈ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਉਸ ਦੀ ਜਿਹੜੀ ਮਠਿਆਈ ਬਣਾਵਾਂਗੇ ਉਹ ਜ਼ਿਆਦਾ ਟੇਸਟੀ ਨਹੀਂ ਲੱਗੇਗੀ। ਇਸ ਲਈ ਜਦੋਂ ਵੀ ਤੁਸੀਂ ਇਸ ਤਰੀਕੇ ਨਾਲ ਮਠਿਆਈ ਬਣਾਉਣੀ ਹੈ ਤਾਂ ਕੋਸ਼ਿਸ਼ ਕਰਨੀ ਹੈ ਕਿ ਦਸ ਤੋਂ ਪੰਦਰਾਂ ਦਿਨਾਂ ਤੱਕ ਦੀ ਹੀ ਮਲਾਈ ਦਾ ਇਸਤੇਮਾਲ ਕਰਨਾ ਹੈ ਅਤੇ ਉਸ ਮਲਾਈ ਤੋਂ ਘਿਓ ਕੱਢਣ ਤੋਂ ਬਾਅਦ ਜਿਹੜੀ ਖੁਰਚਣ ਬਚਦੀ ਹੈ, ਉਸ ਤੋਂ ਹੀ ਤੁਸੀਂ ਇਹ ਮਿਠਾਈ ਬਣਾਉਣੀ ਹੈ। ਇਹ ਮਿਠਾਈ ਬਣਾਉਣ ਤੋਂ ਬਾਅਦ ਇਸ ਨੂੰ ਮੈਂ ਇੱਕ ਬਾਕਸ ਦੇ ਵਿੱਚ ਜਾਂ ਤੁਸੀਂ ਕੋਈ ਇੱਕ ਪਲੇਟ ਦੇ ਵਿੱਚ ਇਸ ਨੂੰ ਸੈੱਟ ਕਰਕੇ ਕੁਛ ਟਾਈਮ ਦੇ ਲਈ ਰੈਸਟ ਲਈ ਰੱਖ ਦੇਣਾ ਹੈ ਤਾਂ ਕਿ ਇਹ ਮਿਠਾਈ ਸੈੱਟ ਹੋ ਜਾਵੇ। ਤੁਸੀਂ ਇਸ ਨੂੰ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਮੈਂ ਇਸ ਨੂੰ ਫਰਿੱਜ ਵਿੱਚ ਰੱਖ ਦਿੱਤਾ ਸੀ ਤੇ ਅੱਧੇ ਘੰਟੇ ਬਾਅਦ ਇਹ ਪ੍ਰੋਪਰ ਸੈੱਟ ਹੋ ਗਈ। ਖਾਣ ਵਿੱਚ ਇੰਨੀ ਟੇਸਟੀ ਹੈ, ਇੰਨੀ ਸੌਫਟ ਇਹ ਮਿਠਾਈ ਬਣ ਕੇ ਤਿਆਰ ਹੋਈ ਆ ਕਿ ਹਰ ਕੋਈ ਇਸ ਦੀ ਤਾਰੀਫ ਕੀਤੇ ਬਿਨਾਂ ਰਹਿ ਹੀ ਨਹੀਂ ਸਕੇਗਾ। ਇਹ ਬਹੁਤ ਹੀ ਵਧੀਆ ਦਾਣੇਦਾਰ ਸੌਫਟ ਮਿਠਾਈ ਬਣ ਕੇ ਤਿਆਰ ਹੋਈ ਹੈ। ਜੇਕਰ ਤੁਸੀਂ ਇਸ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਦੇ ਲਾਈਵ ਸੈਕਸ਼ਨ ਦੇ ਵਿੱਚ ਇਸ ਦੀ ਫੁੱਲ ਵੀਡੀਓ ਪਈ ਹੈ। ਮਲਾਈ ਤੋਂ ਮੱਖਣ, ਮੱਖਣ ਤੋਂ ਘਿਓ ਅਤੇ ਘਿਓ ਕੱਢਣ ਤੋਂ ਬਾਅਦ ਜਿਹੜੀ ਖੁਰਚਣ ਬਚੀ ਹੈ, ਉਸ ਤੋਂ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਮਿਠਾਈ ਬਣਾ ਕੇ ਤਿਆਰ ਕੀਤੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਹੋਵੇਗੀ। ਜੇਕਰ ਅੱਜ ਦੀ ਇਹ ਰੈਸਪੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ ਅਤੇ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ।
ਇਹ ਮਠਿਆਈ ਬਹੁਤ ਵਧੀਆ ਦਾਣੇਦਾਰ ਬਣ ਕੇ ਤਿਆਰ ਹੋਈ ਹੈ। ਇਸ ਦਾ ਟੈਕਸਚਰ ਦੇਖੋ, ਮੈਂ ਇਹ ਤੋੜ ਕੇ ਤੁਹਾਨੂੰ ਦਿਖਾ ਰਹੀ ਹਾਂ। ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਆ ਕਿ ਕੋਈ ਯਕੀਨ ਹੀ ਨਹੀਂ ਕਰੇਗਾ ਕਿ ਇਸ ਮਿਠਾਈ ਨੂੰ ਤੁਸੀਂ ਘਰੇ ਤਿਆਰ ਕੀਤਾ ਹੈ। ਇਸ ਦੀ ਫੁੱਲ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਵੀ ਇਸ ਨੂੰ ਚੈੱਕ ਕਰ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਾਂਗੇ ਨੈਕਸਟ ਇੱਕ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।